2024 ਦਾ।
ਦੇਖੋ ਕੱਲ ਪੈ ਗਿਆ ਖੁਸ਼ੀ ਦਾ ਪੰਗਾ ਸ਼ੰਕਰ ਨਾਲ ਤੇ ਬੋਲਟ ਨੂੰ ਵੀ ਲਾਏ ਸਿਰਾ ਜੱਫੇ।
ਕੌਡੀ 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 ਕੌਡੀ।
ਗੁਰੂ ਘਰ ਦੇ ਖੇਡ ਮੇਲੇ ਦੇ ਵਿੱਚ ਪਹਿਲੀ ਵਾਰੀ ਟੀਮ ਹੋਂਦ ਦੇ ਵਿੱਚ ਆਈ ਤੇ ਫਾਈਨਲ ਖੇਡ ਗਈ। ਬਲਵੀਰ ਸਿੰਘ ਦੁੱਲੇ ਨੇ ਪਹਿਲਾ ਨੰਬਰ ਹਾਸਲ ਕਰ ਲਿਆ 2024 ਦਾ। ਆਹ ਦੇਖਦੇ ਦੁੱਗਾ ਵਾਲਾ ਕੱਲ ਦੇ ਸਾਊਥ ਵਿੰਡ ਦੇ ਕਬੱਡੀ ਕੱਪ ਦਾ ਬੈਸਟ ਰਿਹਾ, ਪਰ ਆਓ ਦੇਖਿਓ ਵੀ ਉਹ ਦੂਸਰੇ ਪਾਸੇ ਟੱਕਰ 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 ਹੋ ਗਈ। ਇੱਕ ਪਾਸੇ ਜੰਬੋ ਜੈਟ ਹੈ, ਜਹਾਜ਼ ਹੈ। ਆਓ ਆਹ ਉਹ ਸਵਾਦ ਆਇਆ, ਤਾੜੀ ਖੁੱਲ ਕੇ।
ਇਧਰ ਹਾਈ ਪ੍ਰੈਸ਼ਰ ਮੈਚ ਸ਼ੁਰੂ ਹੋ ਚੁੱਕਿਆ। ਰਾਜਾ ਖੇਲਾ ਸਾਡਾ ਵੀਰ ਵੀ ਪਹੁੰਚ ਚੁੱਕਿਆ, ਬਹੁਤ ਬਹੁਤ ਧੰਨਵਾਦ। ਲੋ ਬਿੱਲੇ ਦੀ ਪਈ ਕਬੱਡੀ ਤੇ ਹੁਣ ਵੇਖਾਂਗੇ ਜੱਗਾ ਕਰਾਊ ਬੱਲੇ ਬੱਲੇ। ਇਹ ਆ ਦੁੱਗਿਆਂ ਵਾਲਾ, ਆ ਜੱਟ ਦਾ ਹੱਥ ਕਿਲੋ ਕਿਲੋ ਦਾ ਭਾਰਾ, ਆ ਭਾਰਾ ਕਬੱਡੀ। ਵਾਹ ਦੁੱਗਿਆਂ ਵਾਲਿਆ, ਆ ਨਹੀਂ ਰੀਸਾਂ। ਕਬੱਡੀ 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 ਕਬੱਡੀ। ਵਾਹ ਦੁੱਗਾ ਵਾਲਿਆ, ਇਹ ਆ ਖੁਸ਼ ਦੀ
ਫੱਕਰਾਂ ਵਾਲੀ ਛਾਲ ਮਾਰਦਾ, ਹੌਲੀ ਜਿਹੀ ਛਾਲ, ਜਿਵੇਂ ਕਮਰ ਗਲੇ ਵੱਲ ਹੌਲੀ ਜਿਹੀ ਛਾਲ ਮਾਰਦੇ ਨੇ। ਉਹਨਾਂ ਜਾਈ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ, ਆ ਨੱਚਣ ਲਾ ਦੇਣਗੇ ਬੀਬਾ, ਆ ਨੱਚਣ ਲਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵਿਹੜੇ।
ਇਹ ਦੁੱਗਿਆਂ ਵਾਲਾ ਮਸਤ, ਇਹ ਆ ਗਿੱਲ ਪਰਿਵਾਰ ਦਾ।
ਬੱਲੇ ਬੱਲੇ, ਓ ਮੇਰੇ ਰੱਬਾ, ਰੱਬ ਦੀਆਂ ਰੱਖਾਂ ਨੇ। ਮਾਨਿਆ ਮਾਨਿਆ ਦੇਖ, ਆਓ ਆਓ ਫਰਕ ਦੇ ਡੌਲੇ ਕੁਝ ਲੱਗਦਾ ਕਰਾਉਣਗੇ ਜਾਫੀ ਅਤੇ ਧਾਵੀ ਯਾਰੋ ਜਦੋਂ ਤੱਕ। ਅਗਲੀ ਕਬੱਡੀ ਆ ਬਈ ਇਕਬਾਲ, ਕਰ ਗੱਲ ਇਸ
ਸੋਨੀ ਦੇ ਫਿਰ ਕਬੱਡੀ ਚੀਨ ਦੇ ਕੰਧ ਸੋਨੀ ਸਨੇਤ ਵਾਲੇ ਦੀਆਂ ਵੀ ਗੱਲਾਂ ਹੁੰਦੀ ਹੈ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ ਹੈ। ਵਿਜੇ ਮਿਊਜ਼ੀਕਲ ਗਰੁੱਪ ਵਾਲਾ ਸਾਡਾ ਵੀਰ ਵਿਜੇ ਵੀ ਕੂਚ ਕਰ ਗਿਆ ਇਸ ਦੁਨੀਆ ਤੋਂ, ਹਰ ਇਸ ਜਹਾਨ ਤੋਂ। ਉਹ ਦੇਖਿਓ ਖੁਸ਼ੀ ਦੁੱਗਾ ਵਾਲਾ ਕੱਲ ਦੇ ਕਬੱਡੀ ਕੱਪ ਦਾ ਬੈਸਟ ਬੈਸਟ ਬੈਸਟ, ਅੱਜ ਬੈਸਟ ਵਾਲਾ ਜਫਾ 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 ਲਾਊ ਕਿ ਨਹੀਂ? ਵਾਹ।
जाने वाले जरा होशियार कि हम हैं जहां के।
ਖੁਸ਼ੀ ਦੇ ਨਾਲ ਟੱਕਰ ਹੋ ਗਈ। ਬਿੱਲਾ ਬਿੱਲਾ ਗੁਰਮਾ ਵਾਲਾ, ਚੜ੍ਹਦੀ ਬਰੇਸ ਵਾਲਾ, ਦੁੱਗਾ ਵਾਲਾ ਖੁਸ਼ੀ ਕਬੱਡੀ ਦਾ ਪ੍ਰਿੰਸ। ਓ ਕਬੱਡੀ, ਉਹ ਜੇ ਜੱਫਾ ਵਧੀਆ ਲੱਗਿਆ ਤਾਂ ਤਾੜੀ ਖੁੱਲ ਕੇ ਮਾਰ ਦੋ ਰੱਬ ਰੂਪੀ ਸੰਗਤ ਨੂੰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।